ਨਗਰ ਕੌਂਸਲ ਚੋਣਾਂ ਮਾਹਿਲਪੁਰ ਦੀਆਂ ਚੱਲ ਰਹੀਆਂ ਆ। ਸਾਰੀਆਂ ਪਾਰਟੀਆਂ ਦਾ ਆਪਣਾ ਚੋਣ ਪ੍ਰਚਾਰ ਜਿਹੜਾ ਆ, ਉਹ ਸਿਖਰਾਂ ਤੇ ਆ। ਅੱਜ ਸਾਡੇ ਨਾਲ ਖਾਸ ਤੌਰ ਤੇ ਸਾਡੀ ਚੋਣ ਮੁਹਿੰਮ ਨੂੰ ਹੁੰਗਾਰਾ ਦੇਣ ਲਈ ਦਸੂਹੇ ਤੋਂ ਸਾਬਕਾ ਐਮਐਲਏ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਰੁਣ ਡੋਗਰਾ ਵਿੱਕੀ ਜੀ ਖਾਸ ਤੌਰ ਤੇ ਆਏ ਆ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਬਹੁਤ ਵਧੀਆ ਚੋਣ ਲੜ ਰਹੇ ਆ ਔਰ ਨਵੇਂ ਚਿਹਰੇ ਜਿਹੜੇ ਕਿ ਜਿਨ੍ਹਾਂ ਨੇ ਪਾਰਟੀਆਂ ਨਾ ਬਦਲੀਆਂ ਹੋਣ, ਜਿਨ੍ਹਾਂ ਨੇ ਪਾਰਟੀਆਂ ਨਾਲ ਗੱਦਾਰੀਆਂ ਨਾ ਕੀਤੀਆਂ ਹੋਣ, ਜਿਨ੍ਹਾਂ ਨੇ ਪਿੱਛੇ ਘਪਲੇ ਨਾ ਕੀਤੇ ਹੋਣ ਤੇ ਜਿਨ੍ਹਾਂ ਨੇ ਆਪਣਾ ਜ਼ਮੀਰ ਨਾ ਵੇਚਿਆ ਹੋਵੇ, ਇਹੋ ਜਿਹੇ ਅਸੀਂ ਕੈਂਡੀਡੇਟ ਇਸ ਵਾਰ ਉਤਾਰੇ ਆ। ਔਰ ਮਾਹਿਲਪੁਰ ਦੇ ਲੋਕਾਂ ਦਾ ਵੀ ਇਹਨਾਂ ਲੋਕਾਂ ਤੋਂ ਮਨ ਟੁੱਟ ਗਿਆ, ਜਿਹੜੇ ਕੋਈ ਪਿਛਲੀ ਵਾਰ ਅਕਾਲੀ ਦਲ 'ਚ, ਕਦੀ ਝਾੜੂ 'ਚ, ਕਦੀ ਬੀਜੇਪੀ 'ਚ, ਕਦੀ ਕਾਂਗਰਸ 'ਚ, ਸਾਰੀਆਂ ਪਾਰਟੀਆਂ ਜਿਹਨੀ ਬਦਲ ਕੇ ਦੇਖ ਲਈਆਂ। ਲੋਕ ਉਹਨਾਂ ਨੂੰ ਹਰਾਉਣ ਲਈ ਉਤਾਵਲੇ ਆ ਤੇ 21 ਤਰੀਕ ਨੂੰ ਕਾਂਗਰਸ ਪਾਰਟੀ ਇਹ ਚੋਣਾਂ ਜਿੱਤ ਕੇ ਨਗਰ ਕੌਂਸਲ ਦੇ ਵਿੱਚ ਆਪਣਾ ਪ੍ਰਧਾਨ ਬਣਾਵੇਗੀ।
ਤੁਸੀਂ ਕਿਹੜੇ ਨੂੰ ਮੁੱਦਾ ਬਣਾ ਕੇ ਜਿਹਤੇ ਵੋਟ ਮੰਗਦੇ ਆ, ਕਿਹੜਾ?
ਅਸੀਂ ਵੋਟ ਮੰਗਣ ਲਈ ਅੱਜ ਮੁੱਦੇ ਲੱਭਣ ਦੀ ਲੋੜ ਨਹੀਂ, ਲੋਕ ਆਪ ਮੁੱਦੇ ਲਈ ਫਿਰਦੇ ਆ।
ਠੀਕ ਹੈ ਜੀ।
ਇੱਥੇ ਕੋਈ ਕੰਮ ਨਹੀਂ ਹੋਇਆ।
ਹਾਂਜੀ।
ਇੱਥੇ ਜੋ ਆਪਣੇ ਲਾਅ ਐਂਡ ਆਰਡਰ ਦਾ ਮਾੜਾ ਹਾਲ ਆ, ਇੱਥੇ ਜਿੰਨਾ ਭ੍ਰਿਸ਼ਟਾਚਾਰ ਗੜ੍ਹਸ਼ੰਕਰ ਹਲਕੇ 'ਚ ਹੋਇਆ, ਹਾਂਜੀ, ਉਨਾ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਕਿਸੇ ਹਲਕੇ 'ਚ ਹੋਇਆ ਹੋਊਗਾ। ਮਾਈਨਿੰਗ, ਨਜਾਇਜ਼ ਮਾਈਨਿੰਗ ਨਾਲ ਕੋਈ 20 ਦੇ ਕਰੀਬ ਮੌਤਾਂ ਹੋ ਚੁੱਕੀਆਂ ਟਿੱਪਰਾਂ ਦੀਆਂ ਫੇਟਾਂ ਵੱਜਣ ਦੇ ਨਾਲ।
ਠੀਕ ਹੈ ਜੀ।
ਇਸ ਤੋਂ ਇਲਾਵਾ ਜੰਗਲ ਦੀ ਲੱਕੜੀ ਦੀ ਨਜਾਇਜ਼ ਕਟਾਈ, ਹੋਰ ਬਹੁਤ ਸਾਰੇ ਕੰਮ ਆ, ਬਹੁਤ ਸਾਰੇ ਮੁੱਦੇ ਆ ਜਿਹੜੇ ਸਾਰੇ ਹਲਕੇ ਦੇ ਆ। ਤੇ ਨਾਲ ਮਾਹਿਲਪੁਰ ਦਾ ਤਾਂ ਇਹ ਵਿਚਾਰਿਆਂ ਕੋਲ ਦੱਸਣ ਨੂੰ ਕੁਝ ਵੀ ਹੈ ਨਹੀਂ, ਕਿਉਂਕਿ ਮਾਹਿਲਪੁਰ ਦੇ ਵਿੱਚ ਤਾਂ ਇੱਕ ਦਵਾਨੀ ਦਾ ਵੀ ਇਹਨਾਂ ਨੇ ਨਾ ਕੋਈ ਕੰਮ ਕਰਾਇਆ। ਆਹ ਜਿਹੜਾ ਸੀਵਰੇਜ ਪੈ ਰਿਹਾ, ਪਿਛਲੀ ਵਾਰ ਇਹ ਕਾਂਗਰਸ ਦੀ ਸਰਕਾਰ ਵੇਲੇ ਦਾ ਪਾਸ ਹੋਏ ਆ। ਠੀਕ ਹੈ। ਹੋਰ ਇਹਨਾਂ ਕੋਲ ਜਿਹੜੇ ਟਿਊਬਵੈੱਲ ਲੱਗੇ, ਉਹ ਵੀ ਕਾਂਗਰਸ ਦੀ ਸਰਕਾਰ ਵੇਲੇ ਦੇ ਆ। ਸੋ ਇਹਨਾਂ ਕੋਲ ਤਾਂ ਹੈ ਕੁਝ ਨਹੀਂ। ਅਸੀਂ ਇੱਕ ਮੁੱਦਾ ਜਿਹੜਾ ਮੇਨ ਲੈ ਕੇ ਚੱਲੇ ਆ, ਉਹ ਹੈਗਾ ਲੋਕਾਂ ਦੇ ਨਾਲ ਖੜਨ ਦਾ ਮੁੱਦਾ, ਲੋਕਾਂ ਦੇ ਨਾਲ ਕੰਮ ਕਰਨ ਦਾ। ਐਦਾਂ ਨਹੀਂ ਕਿ ਪਾਰਟੀਆਂ ਬਦਲ ਲਈਆਂ, ਜਦੋਂ ਦੇਖਿਆ ਜਿਹਦੀ ਸਰਕਾਰ ਆ ਉਹਦੇ ਵਿੱਚ ਰਲ ਗਏ, ਕਦੀ ਅਕਾਲੀ ਦਲ ਚੋਂ ਆਏ, ਫਿਰ ਕਾਂਗਰਸ 'ਚ ਆ ਗਏ, ਕਾਂਗਰਸ ਤੋਂ ਬੀਜੇਪੀ 'ਚ ਚਲੇ ਗਏ, ਬੀਜੇਪੀ ਤੋਂ ਫਿਰ ਆਜ਼ਾਦ ਕੋਈ ਖੜ ਗਿਆ, ਕੋਈ ਝਾੜੂ 'ਚ ਚਲੇ ਗਿਆ। ਅੱਜ 13 ਉਮੀਦਵਾਰ ਝਾੜੂ ਦੇ ਖੜੇ ਆ।
ਹਾਂਜੀ।
11 ਵਿੱਚੋਂ ਅਕਾਲੀ ਦਲ ਚੋਂ ਗਏ ਆ ਤੇ ਦੋ ਵਿੱਚੋਂ ਕਾਂਗਰਸ ਚੋਂ ਗਏ ਆ। ਦੱਸੋ ਇਹਨਾਂ ਦੇ ਕਿਹੜੇ ਵਲੰਟੀਅਰ ਨੂੰ ਟਿਕਟ ਮਿਲੀ? ਹਰ ਵਾਰਡ 'ਚ ਚਾਰ ਚਾਰ ਬੰਦਿਆਂ ਨੂੰ ਲਾਰਾ ਲਾ ਕੇ, ਪੰਜ ਪੰਜ ਬੰਦਿਆਂ ਨੂੰ, ਬਾਅਦ 'ਚ ਟਿਕਟਾਂ ਨਵੇਂ ਬੰਦਿਆਂ ਨੂੰ ਲਿਆ ਕੇ ਦੇਤੀਆਂ, ਜੋ ਸਾਰੇ ਬੰਦੇ ਰੋ ਰਹੇ ਆ।
ਠੀਕ ਹੈ।
ਸੋ ਇਹ ਤਾਂ ਅਸੀਂ ਮਾਹਿਲਪੁਰ ਦੇ ਵਿੱਚ ਇੱਕ ਠਹਿਰਾਵ ਵਾਲੀ ਨਗਰ ਕੌਂਸਲ ਬਣਾਉਣੀ ਆ, ਜਿਹੜੇ ਲੋਕ ਇੱਧਰ ਉੱਧਰ ਭੱਜਣ ਨਾ ਤੇ ਲੋਕਾਂ ਦਾ ਕੰਮ ਕਰਾਉਣ ਤੇ ਆਪਣੇ ਜ਼ਮੀਰ ਨਾ ਬਦਲਣ। ਸੋ ਇਸ ਲਈ ਮਾਹਿਲਪੁਰ ਦੇ ਵਿੱਚ ਇਹ ਮੁੱਦਾ ਮੇਨ ਸਭ ਤੋਂ ਜ਼ਿਆਦਾ ਰਹੇਗਾ ਕਿ ਜਿਹੜੇ ਬੰਦੇ ਪਾਰਟੀਆਂ ਬਦਲਦੇ ਆ, ਲੋਕੀ ਰਾਜਨੀਤੀ ਨੂੰ ਮਾੜਾ ਕਿਉਂ ਕਹਿੰਦੇ? ਇਸੇ ਲਈ ਕਹਿੰਦੇ ਆ ਕਿਉਂਕਿ ਲੀਡਰ ਪਾਰਟੀਆਂ ਬਦਲ ਕੇ ਬਾਅਦ 'ਚ ਚਲੇ ਜਾਂਦੇ ਆ ਇੱਧਰ ਉੱਧਰ ਤੇ ਲੋਕ ਵਿਚਾਰੇ ਵਰਕਰ ਇੱਦਾਂ ਹੀ ਰਹਿ ਜਾਂਦੇ ਆ। ਸੋ ਅਸੀਂ ਇੱਥੇ ਆਪਣੇ ਜਿਹੜੇ ਵਧੀਆ ਵਰਕਰ ਉਹਨਾਂ ਨੂੰ ਟਿਕਟਾਂ ਦਿੱਤੀਆਂ। ਹੁਣ ਅੱਗੇ ਜਦੋਂ ਜਿੱਤਾਂਗੇ, ਡਿਵੈਲਪਮੈਂਟ ਵੀ ਕਰਾਵਾਂਗੇ, ਲੋਕਾਂ ਦੇ ਕੰਮ ਵੀ ਕਰਾਵਾਂਗੇ ਔਰ ਸਾਡੇ ਐਮਸੀ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਨਗੇ, ਲੋਕਾਂ ਨੂੰ ਐਮਸੀ ਨੂੰ ਲੱਭਣ ਦੀ ਲੋੜ ਨਹੀਂ ਪਵੇਗੀ।
ਐਸੀ ਕਿਹੜੀ ਗੱਲ ਕਾਂਗਰਸ ਦੇ ਵਿੱਚ ਆ ਗਈ ਕਿ ਹੁਣ ਲੋਕ ਤੁਹਾਨੂੰ ਯਾਦ, ਕਾਂਗਰਸ ਦੇ ਰਾਜ ਨੂੰ ਯਾਦ ਕਰਨ ਲੱਗ ਪਏ?
ਗੱਲ ਇਹ ਆ ਜੀ ਵੀ ਕਾਂਗਰਸ ਦੇ ਰਾਜ ਵਿੱਚ ਪਹਿਲੀ ਗੱਲ ਤਾਂ ਇੰਨਾ ਭ੍ਰਿਸ਼ਟਾਚਾਰ ਨਹੀਂ ਸੀ ਜੋ ਇੱਥੇ ਹੋ ਰਿਹਾ ਆ। ਆਹ ਕਚਹਿਰੀਆਂ 'ਚ ਚਲ ਜਾਓ, ਰਜਿਸਟਰੀ ਕਰਾ ਲਾ, ਤੁਸੀਂ ਦੇਖ ਲਓ ਕਿੰਨੀ ਫੀਸ ਆ, ਸ਼ਰੇਆਮ ਇੱਥੇ ਫੀਸ ਚੱਲਦੀ ਆ। ਲੋਕ ਕਾਂਗਰਸ ਦੇ ਰਾਜ ਨੂੰ ਯਾਦ ਕਰਦੇ ਆ। ਹਰ ਮੋੜ 'ਤੇ ਚੇਨੀਆਂ ਵਾਲੀਆਂ ਨਹੀਂ ਸੀ ਲਹਿੰਦੀਆਂ, ਲੋਕਾਂ ਨੂੰ ਧਮਕੀਆਂ ਨਹੀਂ ਸੀ ਆਉਂਦੀਆਂ, ਫਿਰੌਤੀਆਂ ਲਈ ਕਾਲਾਂ ਨਹੀਂ ਸੀ ਆਉਂਦੀਆਂ, ਲੋਕਾਂ 'ਤੇ ਗੋਲੀਆਂ ਨਹੀਂ ਸੀ ਚਲਾਈਆਂ ਜਾਂਦੀਆਂ। ਮਾਹਿਲਪੁਰ ਇੱਥੇ ਪਿੱਛੇ ਜਿਹੇ 6 ਗੋਲੀਆਂ ਮਾਰ ਕੇ ਗਏ ਆ ਇੱਕ ਗਾਰਮੈਂਟਸ ਵਾਲੀ ਦੁਕਾਨ 'ਤੇ, ਕੱਪੜਿਆਂ ਵਾਲੀ ਦੁਕਾਨ 'ਤੇ। ਕਾਂਗਰਸ ਦੇ ਰਾਜ ਨੂੰ ਡਿਵੈਲਪਮੈਂਟ ਲਈ ਵੀ ਯਾਦ ਕਰਦੇ ਆ। ਮਾਹਿਲਪੁਰ ਦੇ ਵਿੱਚ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਨਵੇਂ ਟਿਊਬਵੈੱਲ ਲੱਗੇ ਆ, ਸੀਵਰੇਜ ਦੇ ਪੈਸੇ ਪਾਸ ਹੋਏ ਆ, ਹੋਰ ਜਿੰਨਾ ਕੁਝ ਵੀ ਹੋਇਆ ਸਾਰਾ ਹੋਏ ਕਾਂਗਰਸ ਦੇ ਰਾਜ 'ਚ ਆ। ਇਸ ਕਰਕੇ ਲੋਕ ਕਾਂਗਰਸ ਨੂੰ ਯਾਦ ਕਰ ਰਹੇ ਆ ਜੀ।
ਠੀਕ ਹੈ ਜੀ। ਠੀਕ ਹੈ, thank you.
Okay.